ਹਾਂਜੀ, ਰਾਜਵੀਰ ਜਵੰਦਾ ਕੇਸ, ਪੁਲਿਸ ਨੇ ਉਸ ਦੀ ਵਾਈਫ ਨਾਲ ਕੀਤੇ ਤਿੱਖੇ ਸਵਾਲ। ਕੀ ਰਾਜਵੀਰ ਦੀ ਵਾਈਫ ਤੋਂ ਸਵਾਲ ਪੁੱਛਣੇ ਸਹੀ ਹੈ ਜਾਂ ਗਲਤ? ਰਾਜਵੀਰ ਦੀ ਮੌਤ ਦੀ ਸ਼ੱਕ ਦੀ ਸੂਈ ਆ ਗਈ ਅਸ਼ਵਿੰਦਰ ਕੌਰ ਤੇ, ਕੀ ਗੱਲ ਸਹੀ ਹੈ ਜਾਂ ਗਲਤ? ਰਾਜਵੀਰ ਜਵੰਦਾ ਦੀ ਵਾਈਫ ਤੋਂ ਪੁਲਿਸ ਨੇ ਪੁੱਛੇ ਹੈਰਾਨ ਕਰ ਦੇਣ ਵਾਲੇ ਸਵਾਲ। ਅਸ਼ਵਿੰਦਰ ਕੌਰ ਨੇ ਇਕੱਲੇ ਇਕੱਲੇ ਸਵਾਲ ਦਾ ਦਿੱਤਾ ਜਵਾਬ, ਸੁਣਦੇ ਹੀ ਪੁਲਿਸ ਹੋ ਗਈ ਹੈਰਾਨ। ਹਾਂਜੀ, ਸਾਰੇ ਸਵਾਲਾਂ ਦਾ ਜਵਾਬ ਦਵਾਂਗੇ ਆਪਾਂ ਇਸ ਵੀਡੀਓ ਵਿੱਚ, ਬਣੇ ਰਹੋ ਸਾਡੇ ਨਾਲ ਅਤੇ ਦੇਖੋ ਕੀ ਹੈ ਇਸ ਗੱਲ ਦਾ ਪੂਰਾ ਸੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਖਬਰ ਸਿਰਫ ਆਉਂਦੀਆਂ ਨਹੀਂ, ਦਿਲ ਨੂੰ ਹਿਲਾ ਦਿੰਦੀਆਂ ਹਨ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਸ ਖਬਰ ਦੀ ਜਿਸ ਨੇ ਫਿਰ ਤੋਂ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਏ। ਰਾਜਵੀਰ ਜਵੰਦਾ ਉਹ ਹੈ ਨਾਂ ਜੋ ਸਿਰਫ ਇੱਕ ਗਾਇਕ ਨਹੀਂ ਸੀ, ਸਗੋਂ ਪੰਜਾਬ ਦੀ ਆਵਾਜ਼ ਸੀ, ਪਰ ਹੁਣ ਉਸ ਦੇ ਕੇਸ ਵਿੱਚ ਆਇਆ ਇੱਕ ਹੋਰ ਵੱਡਾ ਮੋੜ। ਸਰੋਤਿਆਂ ਮੁਤਾਬਕ ਪੁਲਿਸ ਨੇ ਰਾਜਵੀਰ ਜਵੰਦਾ ਦੀ ਪਤਨੀ ਅਸ਼ਵਿੰਦਰ ਕੌਰ ਨਾਲ ਕੀਤੀ ਤਿੱਖੀ ਪੁੱਛਤਾਛ, ਜੋ ਲਗਾਤਾਰ 2 ਘੰਟੇ ਚੱਲੀ। ਜੀ ਹਾਂ ਦੋਸਤੋ, 2 ਘੰਟੇ ਤੱਕ ਪੁਲਿਸ ਵੱਲੋਂ ਪੁੱਛੇ ਗਏ ਉਹ ਸਵਾਲ ਜਿਨ੍ਹਾਂ ਦੇ ਜਵਾਬ ਸੁਣ ਕੇ ਮੌਜੂਦ ਅਧਿਕਾਰੀ ਵੀ ਚੁੱਪ ਹੋ ਗਏ। ਪਹਿਲਾ ਸਵਾਲ, ਰਾਜਵੀਰ ਦੇ ਆਖਰੀ ਦਿਨ ਵਿੱਚ ਉਸ ਦੀ ਮਨੋਦਸ਼ਾ ਕਿਹੋ ਜਿਹੀ ਸੀ? ਕੀ ਉਹ ਤਣਾਅ ਵਿੱਚ ਸੀ? ਕੀ ਉਹ ਕਿਸੇ ਚੀਜ਼ ਤੋਂ ਡਰਿਆ ਹੋਇਆ ਸੀ? ਦੂਜਾ ਸਵਾਲ, ਰਾਜਵੀਰ ਆਖਰੀ ਵਾਰ ਕਿਸ ਨਾਲ ਫੋਨ ਤੇ ਗੱਲ ਕਰ ਰਿਹਾ ਸੀ? ਉਸ ਕਾਲ ਦਾ ਰਿਕਾਰਡ ਪੁਲਿਸ ਕੋਲੇ ਆ ਚੁੱਕਿਆ ਏ, ਪਰ ਕਾਲ ਡਿਟੇਲਸ ਦੇਖ ਕੇ ਉਹਨਾਂ ਨੂੰ ਮਿਲੇ ਹਨ ਕੁਝ ਇਹੋ ਜਿਹੇ ਨੰਬਰ ਜਿਨ੍ਹਾਂ ਦੇ ਪਿੱਛੇ ਛੁਪੇ ਹੋ ਸਕਦੇ ਹਨ ਰਾਜਵੀਰ ਦੇ ਮੌਤ ਦੇ ਅਸਲੀ ਰਾਜ਼। ਅਤੇ ਪੁੱਛਿਆ ਤੀਜਾ ਸਵਾਲ, ਕਿ ਰਾਜਵੀਰ ਨੇ ਕਦੇ ਘਰ ਵਿੱਚ ਕਿਸੇ ਦੇ ਨਾਂ ਲੈ ਕੇ ਕਿਹਾ ਸੀ ਮੈਨੂੰ ਇਸ ਤੋਂ ਖਤਰਾ ਏ? ਇਸ ਤੋਂ ਅਸ਼ਵਿੰਦਰ ਕੌਰ ਨੇ ਕਿਹਾ, ਰਾਜਵੀਰ ਹਾਲ ਹੀ ਵਿੱਚ ਬਹੁਤ ਚੁੱਪਚਾਪ ਰਹਿਣ ਲੱਗਿਆ ਸੀ। ਉਹ ਰਾਤ ਨੂੰ ਕਈ ਵਾਰ ਬੈਠਾ ਰਹਿੰਦਾ ਸੀ। ਮੈਂ ਪੁੱਛਦੀ ਸੀ ਕਿ ਕੀ ਹੋਇਆ, ਪਰ ਉਹ ਹੱਸ ਕੇ ਟਾਲ ਦਿੰਦਾ ਸੀ। ਚੌਥਾ ਸਵਾਲ, ਰਾਜਵੀਰ ਦੇ ਘਰ ਵਿੱਚ ਆਖਰੀ ਵਾਰ ਕੌਣ ਆਇਆ ਸੀ? ਪੁਲਿਸ ਨੂੰ ਸੀਸੀਟੀਵੀ ਤੋਂ ਮਿਲੀਆਂ ਕੁਝ ਐਂਟਰੀਜ਼ ਨੇ ਮਾਮਲੇ ਨੂੰ ਹੋਰ ਵੀ ਗੰਭੀਰ ਬਣਾ ਦਿੱਤਾ ਏ। ਦੋਸਤੋ, ਇਹ ਸਿਰਫ ਪੁੱਛਤਾਛ ਨਹੀਂ, ਇਹ ਸ਼ੁਰੂਆਤ ਹੈ ਇੱਕ ਵੱਡੇ ਖੁਲਾਸੇ ਦੀ। ਪੁਲਿਸ ਨੂੰ ਮਿਲੇ ਕੁਝ ਸਬੂਤਾਂ 'ਚ ਦਰਸਾਇਆ ਗਿਆ ਹੈ ਕਿ ਰਾਜਵੀਰ ਦੇ ਫੋਨ ਤੋਂ ਆਖਰੀ ਵਾਰ ਇੱਕ ਅਣਜਾਣ ਨੰਬਰ ਤੇ ਕਾਲ ਗਈ ਸੀ ਤੇ ਇਹ ਕਾਲ ਹੁਣ ਬਣੀ ਹੈ ਜਾਂਚ ਦਾ ਸਭ ਤੋਂ ਵੱਡਾ ਕੇਂਦਰ। ਅਸ਼ਵਿੰਦਰ ਕੌਰ ਨੇ ਕਿਹਾ, ਮੈਂ ਚਾਹੁੰਦੀ ਹਾਂ ਸੱਚ ਸਾਰਿਆਂ ਦੇ ਸਾਹਮਣੇ ਆਵੇ, ਮੇਰੇ ਪਤੀ ਨੂੰ ਇਨਸਾਫ ਮਿਲੇ। ਉਸ ਦੀ ਆਵਾਜ਼ ਵਿੱਚ ਦਰਦ ਵੀ ਸੀ ਤੇ ਦ੍ਰਿੜਤਾ ਵੀ ਸੀ। ਦੋਸਤੋ, ਹੁਣ ਪੁਲਿਸ ਦੀ ਟੀਮ ਨੇ ਐਲਾਨ ਕੀਤਾ ਹੈ ਕਿ ਅਗਲੇ ਦਿਨਾਂ ਵਿੱਚ ਰਾਜਵੀਰ ਦੇ ਕੁਝ ਨੇੜਲੇ ਦੋਸਤ ਅਤੇ ਸਾਥੀਆਂ ਨਾਲ ਵੀ ਪੁੱਛਤਾਛ ਹੋਵੇਗੀ। ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਕੇਸ ਸਿਰਫ ਹਾਦਸਾ ਨਹੀਂ, ਇਸ ਪਿੱਛੇ ਕੋਈ ਗਹਿਰੀ ਸਾਜ਼ਿਸ਼ ਹੋ ਸਕਦੀ ਹੈ। ਹੁਣ ਸਵਾਲ ਇਹ ਹੈ, ਪੁਲਿਸ ਨੂੰ ਰਾਜਵੀਰ ਦੇ ਸੱਚੇ ਕਾਤਲ ਤੱਕ ਪਹੁੰਚਣ ਵਿੱਚ ਕਾਮਯਾਬੀ ਮਿਲੇਗੀ ਜਾਂ ਇਹ ਮਾਮਲਾ ਹੋਰ ਰਹੱਸਮਈ ਹੋ ਜਾਵੇਗਾ? ਦੋਸਤੋ, ਸੱਚ ਕਿੰਨਾ ਵੀ ਦੱਬਿਆ ਹੋਵੇ, ਕਦੇ ਨਾ ਕਦੇ ਸਾਹਮਣੇ ਆਉਂਦਾ ਹੀ ਏ। ਅਸੀਂ ਵੀ ਉਮੀਦ ਕਰਦੇ ਹਾਂ ਕਿ ਰਾਜਵੀਰ ਜਵੰਦਾ ਨੂੰ ਜਲਦੀ ਇਨਸਾਫ ਮਿਲੇ। ਕਮੈਂਟ ਕਰਕੇ ਦੱਸੋ, ਤੁਹਾਡੇ ਮੁਤਾਬਕ ਰਾਜਵੀਰ ਦੇ ਕੇਸ ਵਿੱਚ ਸਭ ਤੋਂ ਵੱਡਾ ਦੋਸ਼ੀ ਕੌਣ ਏ? ਤੁਹਾਡਾ ਇੱਕ ਕਮੈਂਟ ਸੱਚ ਦੀ ਆਵਾਜ਼ ਬਣ ਸਕਦਾ ਏ। ਹੋਰ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਨਾਲ, Socialmediaupdate, ਜਿੱਥੇ ਖਬਰ ਨਹੀਂ ਸੱਚ ਬੋਲਦਾ ਏ। ਧੰਨਵਾਦ।